ਅੱਜ ਦੀ ਸਾਡੀ ਪੰਜਾਬ ਦੀ ਸੇਵਕਾਈ ਕਿੱਧਰ ਨੂੰ ਚਲ ਗਈ ਆ? ਬਾਈਬਲ ਕਹਿੰਦੀ ਆ ਕਿ ਜਦੋਂ ਮੂਸਾ ਦੀ ਸਿੱਖਿਆ ਪੜ੍ਹਦੇ ਤੇ ਲਿਖਿਆ ਗਿਆ ਵਾ ਕਿ ਪ੍ਰਭੂ ਕਹਿੰਦਾ ਵਾ ਕਿ ਯਹੋਵਾ ਦੇ ਨਾਮ ਨੂੰ ਜੋ ਕੋਈ ਵੀ ਅਪਵਿੱਤਰ ਕਰੇ, ਅਸ਼ੁੱਧ ਕਰੇ, ਵਹ ਮਾਰ ਦਿੱਤਾ ਜਾਵੇ। ਪਰ ਲੇਵੀ ਵਿਵਸਥਾ ਉੱਨੀ ਬਾਰਾਂ ਕਹਿੰਦੀ ਆ ਕਿ ਉਹਦੇ ਨਾਮ ਦੀ ਝੂਠੀ ਸਹੁੰ ਵੀ ਨਹੀਂ ਖਾਣੀ ਹੈਗੀ। ਕੀ ਲਿਖਿਆ? ਤੁਸੀਂ ਉਹਦੇ ਝੂਠੀ ਸਹੁੰ ਖਾ ਕੇ ਉਹਦੇ ਨਾਮ ਨੂੰ ਅਪਵਿੱਤਰ ਨਹੀਂ ਕਰਨਾ। ਲੇਵੀ ਉੱਨੀ ਬਾਰਾਂ ਜਦੋਂ ਪੜ੍ਹਦੇ ਆ, ਤਾਂ ਜਦੋਂ ਅਸੀਂ ਰੋਮੀਓ ਦੀ ਕਿਤਾਬ ਦੋ ਅਧਿਆਏ ਚੌਵੀ ਵਚਨ ਪੜ੍ਹਦੇ ਆ, ਲਿਖਿਆ ਤੇਰੇ ਕਾਰਨ, ਲਿਖਿਆ तुम्हारे ही कारण अन्य जातियों में, ਲਿਖਿਆ ਤੇਰੇ ਕਾਰਨ ਅਨਯ ਜਾਤੀਆਂ ਦੇ ਵਿੱਚ ਮੇਰੇ ਨਾਮ ਦੀ ਨਿੰਦਾ ਹੁੰਦੀ ਆ, ਮੇਰੇ ਨਾਮ ਦੀ ਬੇਇੱਜ਼ਤੀ ਹੁੰਦੀ ਆ। ਕੌਣ ਕਹਿੰਦਾ? ਪਰਮੇਸ਼ਰ ਕਹਿੰਦਾ। ਜਦੋਂ ਅਸੀਂ ਦੂਸਰਾ ਸੈਮੂਅਲ ਦੀ ਕਿਤਾਬ ਚ ਬਾਰਾਂ ਬਾਰਾਂ ਚੌਦਾਂ ਪੜ੍ਹਦੇ ਆ, ਉਹਦੇ ਲਿਖਿਆ ਦਾਊਦ ਨੂੰ ਕਹਿੰਦਾ ਪ੍ਰਭੂ ਕਿ ਤੂੰ ਮੇਰੇ ਦੁਸ਼ਮਣਾਂ ਨੂੰ ਮੌਕਾ ਦਿੱਤਾ ਵਾ ਮੇਰੇ ਵਿਰੁੱਧ ਗੱਲਾਂ ਕਰਨ ਵਾਸਤੇ। ਖੁਦਾਵੰਦ ਆਪਣੀ ਜ਼ਬਾਨੋਂ ਜਦੋਂ ਅਸੀਂ ਪੜ੍ਹਦੇ ਹਾਂ ਬਾਈਬਲ ਦੇ ਵਿੱਚੋਂ, ਸੋ ਬਹੁਤ ਜਗ੍ਹਾ ਤੇ ਅਸੀਂ ਪ੍ਰਭੂ ਦੇ ਵਚਨ 'ਚ ਗੱਲ ਸਿੱਖਦੇ ਹਾਂ। ਲਿਖਿਆ ਗਿਆ ਵਾ ਕਿ ਮੇਰੇ ਨਾਮ ਦੀ ਝੂਠੀ ਸਹੁੰ ਨਹੀਂ ਖਾਣੀ, ਮੇਰੇ ਨਾਮ ਦਾ ਪਵਿੱਤਰ ਨਹੀਂ ਠਹਿਰਾਉਣਾ ਕਿਉਂਕਿ ਮੈਂ ਪਵਿੱਤਰ ਹਾਂ, ਬਹੁਤ ਜਗ੍ਹਾ ਤੇ। ਲੇਕਿਨ ਅੱਜ ਦੀ ਸਾਡੇ ਪੰਜਾਬ ਦੀ ਸੇਵਕਾਈ ਕਿੱਧਰਲੇ ਪਾਸੇ ਚਲੇ ਗਈ ਹੈ? ਕੀ ਤੁਸੀਂ ਅਤੇ ਮੈਂ ਆਪਣੇ ਪਰਮੇਸ਼ਰ ਦੇ ਨਾਮ ਨੂੰ ਅਪਵਿੱਤਰ ਨਹੀਂ ਠਹਿਰਾਉਂਦੇ, ਅਸ਼ੁੱਧ ਨਹੀਂ ਠਹਿਰਾਉਂਦੇ? ਬਾਈਬਲ ਕਹਿੰਦੀ ਯਦੀ ਕੋਈ ਪਰਮੇਸ਼ਰ ਦੇ ਨਾਮ ਨੂੰ ਅਸ਼ੁੱਧ ਕਰਦਾ ਵਾ, ਪਵਿੱਤਰ ਠਹਿਰਾਉਂਦਾ, ਮਾਰ ਦਿੱਤਾ ਜਾਵੇ। ਕੀ ਤੁਸੀਂ ਅਤੇ ਮੈਂ ਇਦਾਂ ਕਰਕੇ ਤਾਂ ਨਹੀਂ, ਤੁਹਾਡੇ ਅਤੇ ਮੇਰੇ ਕਾਰਨ ਕਿਤੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੀ ਨਿੰਦਾ ਤਾਂ ਨਹੀਂ ਹੋਣ ਡਈ, ਪਰਮੇਸ਼ਰ ਦੀ ਨਿੰਦਾ ਤਾਂ ਨਹੀਂ ਹੋਣ ਡਈ, ਪਰਮੇਸ਼ਰ ਦੀ ਪਵਿੱਤਰਤਾ ਤੇ ਜਾਂ ਪਰਮੇਸ਼ਰ।